ਤੁਹਾਨੂੰ ਲੈਗਿਸ ਵਗੈਰਾ ਵੀ ਮਿਲ ਜੂਗੀਆਂ ਤੇ ਦੇਖ ਸਕਦੇ ਇੱਧਰ ਸਾਹਮਣੇ ਸਰਦੀਆਂ ਦੀਆਂ ਸਾਰੀਆਂ ਲੈਗਿਸ ਲੱਗੀਆਂ ਹੋਈਆਂ ਆ। ਤੇ ਲੈਗਿਸ ਇਹ ਸਾਰੀਆਂ ਸਰਦੀਆਂ ਦੀਆਂ ਲੈਗਿਸ ਆ ਤੇ ਲੈਗੀਆਂ ਵੀ ਤੁਹਾਨੂੰ ਸਰਦੀਆਂ ਦੀਆਂ ਮਿਲ ਜੂਗੀਆਂ ਤੇ ਮੈਚਿੰਗ ਕਰਕੇ ਤੁਸੀਂ ਲੈ ਸਕਦੇ ਆ। ਸਰਦੀਆਂ ਦੀ ਲੈਗਿਸ ਵੀ ਆ ਇੱਥੇ। ਤੁਹਾਨੂੰ ਚੁੰਨੀਆਂ ਵਗੈਰਾ ਵੀ ਮਿਲ ਜੂਗੀਆਂ ਤੇ ਪਝੱਤਰ ਪਝੱਤਰ ਰੁਪਏ 'ਚ ਲੱਗੀਆਂ ਹੋਈਆਂ ਚੁੰਨੀਆਂ ਇਸ ਤਰ੍ਹਾਂ ਦੀਆਂ। ਤੇ ਜੇ ਸਟੋਲ ਕਹੀਏ, ਸਟੋਲ ਵੀ ਤੁਹਾਨੂੰ ਇੱਕ ਸੌ ਪਝੱਤਰ, ਡੇਢ ਸੌ ਇਸ ਤਰ੍ਹਾਂ ਦੇ ਸਟੋਲ ਵੀ ਮਿਲ ਜੂਗੇ ਤੇ ਦੇਖ ਸਕਦੇ ਆ। ਤੇ ਦੋ ਸੌ, ਡੇਢ ਸੌ। ਤੇ ਤੁਹਾਨੂੰ ਇਸ ਤਰ੍ਹਾਂ ਦੇ ਪਜਾਮੇ ਵੀ, ਪੂਰੀ ਡਰੈਸ ਇਸ ਤਰ੍ਹਾਂ ਦੀ ਮਿਲ ਜੂਗੀ ਤੁਹਾਨੂੰ ਲੇਡੀਜ਼ ਤੇ ਕੁੜੀਆਂ ਵਾਸਤੇ। ਇਸ ਤਰ੍ਹਾਂ ਦੀਆਂ ਡਰੈਸ ਵੀ ਤੁਹਾਨੂੰ ਮਿਲ ਜੂਗੀਆਂ, ਦੇਖੋ ਨਾਈਟ ਸੂਟ 'ਚ। ਤੇ ਇਹ ਨਾਈਟ ਸੂਟ 'ਚ ਵਾ ਡਰੈਸਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਲਓ ਜੀ, ਇਹ ਨਾਈਟੀਆਂ ਵੀ ਉੱਤੇ ਲੱਗੀਆਂ ਹੋਈਆਂ ਤੇ ਨਾਈਟ ਸੂਟ ਵੀ ਲੱਗੇ ਹੋਏ ਆ ਤੇ ਇਸ ਤਰ੍ਹਾਂ ਤੁਹਾਨੂੰ ਮਿਲ ਜੂਗੇ ਨਾਈਟ ਸੂਟ ਔਰ ਨਾਈਟ ਡਰੈਸਾਂ ਤੇ ਮਿਲ ਜੂਗੇ। ਇਸ ਤਰ੍ਹਾਂ ਦੇ ਵੀ ਕੋਟ ਵਗੈਰਾ ਮਿਲ ਜੂਗੇ। ਲਓ ਜੀ, ਇਸ ਤਰ੍ਹਾਂ ਦੇ ਵੀ ਕੋਟ ਮਿਲ ਜੂਗੇ ਲੇਡੀਜ਼, ਦੇਖ ਸਕਦੇ ਆ। ਤੇ ਕਾਫੀ ਕਲਰ ਵੀ ਵੱਖ ਵੱਖ ਤੁਹਾਨੂੰ ਮਿਲ ਜੂਗੇ। ਕੋਟ ਵਗੈਰਾ ਲਗਾਣੇ ਆ ਤੇ ਇਸ ਤਰ੍ਹਾਂ ਦੇ ਕੋਟ ਵੀ ਮਿਲ ਜੂਗੇ। ਲੌਂਗ ਔਰ ਸ਼ੋਰਟ 'ਚ ਦੋਨੋਂ ਤਰ੍ਹਾਂ ਦੇ ਕੋਟ ਮਿਲ ਜੂਗੇ ਜੀ। ਜੀ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ Reehal Manjit ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਚੱਲੇ ਹਾਂ ਬੀ ਟੂ ਮਾਲ, ਜੋ ਭੀਮ ਸਵੀਟ ਸ਼ਾਪ ਦੇ ਕੋਲ ਆ, ਪ੍ਰਭਾਤ ਚੌਂਕ 'ਚ। ਤੇ ਉੱਥੇ ਜੋ ਕੁੜਤੇ ਆ, ਉਹ ਹੈ ਨਾ ਲੇਡੀਜ਼ ਕੁੜਤੇ, ਕੋਟੀਆਂ ਤੇ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਏ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਬੀ ਟੂ ਮਾਲ ਤੇ ਉੱਥੇ ਜਾ ਕੇ ਦਿਖਾਉਂਦੇ ਹਾਂ। ਤੇ ਚਲੋ ਵੀ ਚੱਲਦੇ ਹਾਂ, ਵੀਡੀਓ ਨਾਲ ਬਣੇ ਰਹੀਓ। ਤੇ ਦੋ ਸੌ ਪਝੱਤਰ ਰੁਪਏ ਤੋਂ ਤੁਹਾਨੂੰ ਐਕਸਲ, ਡਬਲ ਐਕਸਲ ਤੱਕ ਕੁੜਤੇ ਮਿਲ ਜੂਗੇ, ਦੇਖੋ ਜੀ। ਤੇ ਇੱਧਰ ਚਾਰ ਸੌ ਪਝੱਤਰ ਤੋਂ ਤੇ ਕੁੜਤੇ ਮਿਲ ਜੂਗੇ।
ਘਰ ਪਾਉਣ ਨੂੰ ਤਾਂ ਉੱਚਾ ਚਾਹੀਦਾ ਪੁੱਤ, ਕਿੱਡਾ ਲੰਬਾ ਕੀ ਕਰਨਾ।
ਤੇ ਇੱਧਰ ਸੱਤ ਸੌ ਰੁਪਏ ਤੋਂ ਸਟਾਰਟ ਵਾ ਤੇ ਇਹ ਵੀ ਲੇਡੀਜ਼ ਕੁੜਤੇ ਆ। ਤੇ ਤੇ ਇੱਧਰ ਵੀ ਸਾਢੇ ਚਾਰ ਸੌ ਸਟਾਰਟ ਵਾ, ਦੇਖੋ ਜੀ। ਤੇ ਲੇਡੀਜ਼ ਕੁੜਤੇ ਬਹੁਤ ਸੋਹਣੇ ਲੇਡੀਜ਼ ਕੁੜਤੇ ਆ ਤੇ ਗਰਮ ਗਰਮ ਕੁੜਤੇ ਆ ਇੱਧਰ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਆ ਤੇ ਇੱਧਰ ਵੀ ਤੁਹਾਨੂੰ ਮਿਲ ਜੂਗੇ, ਲੇਡੀਜ਼ ਕੁੜਤੇ ਮਿਲ ਜੂਗੇ। ਤੇ ਇੱਧਰ ਵੀ ਗਰਮ ਕੁੜਤੇ ਆ, ਲੌਂਗ ਕੁੜਤੇ ਆ ਇਹੋ ਕਾਫੀ ਸਟੋਕ। ਤੇ ਇੱਧਰ ਵੀ ਅੱਠ ਸੌ ਪੱਚੀ ਰੁਪਏ ਤੋਂ ਇਸ ਤਰ੍ਹਾਂ ਲੇਡੀਜ਼ ਕੁੜਤੇ ਕਾਫੀ ਆ ਤੇ ਸਟੋਕ ਕਾਫੀ ਹੈਗਾ ਆ ਤੇ ਦੇਖ ਸਕਦੇ ਆ ਕਾਫੀ ਮੋਟਾ ਆ ਤੇ ਕੁੜਤੇ ਤੇ ਨਿੱਘੇ ਆ ਤੇ ਕਲਰ ਵੀ ਹੈਗੇ ਵੱਖ ਵੱਖ ਇਹ ਦੇਖੋ, ਤੇ ਕਲਰ ਵੀ ਤੁਹਾਨੂੰ ਮਿਲ ਜੂਗਾ।
ਤੇ ਇੱਧਰ ਵੀ ਲੇਡੀਜ਼ ਕੁੜਤੇ ਕਾਫੀ ਮਿਲ ਜੂਗੇ ਤੁਹਾਨੂੰ ਤੇ ਦੇਖ ਸਕਦੇ। ਤੇ ਇਹ ਸਾਰੇ ਲੇਡੀਜ਼ ਕੁੜਤੇ ਦਿਖਾ ਰਹੇ ਆ ਤੇ ਰੇਟ ਵੀ ਵੱਖ ਵੱਖ ਰੇਟ ਵਾ। ਲਓ ਜੀ, ਤੇ ਕਲਰ ਵੀ ਵੱਖ ਵੱਖ ਲੇਡੀਜ਼ ਕੁੜਤਿਆਂ ਦੇ ਮਿਲ ਜੂਗੇ ਤੇ ਬਹੁਤ ਸੋਹਣੇ ਗਰਮ ਲੇਡੀਜ਼ ਕੁੜਤੇ ਆ। ਤੇ ਇੱਧਰ ਵੀ ਦੇਖੋ, ਇਹ ਵੀ ਲੇਡੀਜ਼ ਕੁੜਤੇ ਆ ਤੇ ਬਹੁਤ ਮੋਟੇ ਗਰਮ ਲੇਡੀਜ਼ ਕੁੜਤੇ ਆ। ਤੇ ਲਓ ਜੀ, ਇੱਕ ਵਾਰੀ ਫਿਰ ਤੁਹਾਨੂੰ ਨਿਗਾਹ ਕਰਾ ਦਾਂਗੇ ਲੇਡੀਜ਼ ਕੁੜਤਿਆਂ ਦੇ। ਤੇ ਇੱਧਰ ਵੀ ਇਸ ਤਰ੍ਹਾਂ ਹੀ ਲੇਡੀਜ਼ ਕੁੜਤੇ ਤੁਹਾਨੂੰ ਮਿਲ ਜੂਗੇ। ਤੇ ਰੇਟ ਵੱਖ ਵੱਖ ਵਾ ਤੇ ਸਾਰੇ ਇਹ ਦੇਖੋ। ਲਓ ਜੀ, ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਇੱਧਰ ਤੁਹਾਨੂੰ ਇਸ ਤਰ੍ਹਾਂ ਦੀਆਂ ਲੇਡੀਜ਼ ਸਾਰੇ ਕੁੜਤੇ ਮਿਲ ਜੂਗੇ, ਕਲਰ ਵੀ ਵੱਖ ਵੱਖ ਮਿਲ ਜੂਗੇ, ਹਰ ਇੱਕ ਤਰ੍ਹਾਂ ਦੇ ਕਲਰ ਹੈਗੇ ਇੱਥੇ ਤੇ ਦੇਖ ਸਕਦੇ ਆ ਸਾਹਮਣੇ। ਤੇ ਲਓ ਜੀ, ਕਲਰ ਹਰ ਇੱਕ ਤਰ੍ਹਾਂ ਦੇ ਆ ਤੇ ਰੇਟ ਵੀ ਤੇ ਸਟਾਰਟ ਹੋ ਜਾਂਦਾ ਦੋ ਸੌ ਪਝੱਤਰ ਰੁਪਏ ਤੋਂ ਸਟਾਰਟ ਹੋ ਜਾਂਦਾ ਤੇ ਤੇਰਾਂ ਤੇਰਾਂ ਸੌ ਤੱਕ ਕੁੜਤੇ ਹੈਗੇ ਆ। ਤੇ ਦੇਖ ਸਕਦੇ ਸਾਹਮਣੇ, ਇਹ ਦੋ ਸੌ ਪਝੱਤਰ ਰੁਪਏ ਤੋਂ ਸਟਾਰਟ ਹੋ ਕੇ ਤੇ ਤੇਰਾਂ ਤੇਰਾਂ ਸੌ ਤੇਰਾਂ ਸੌ ਤੱਕ ਹੈਗੇ ਆ। ਇੱਧਰ ਤੁਹਾਨੂੰ ਲੇਡੀਜ਼ ਸਟੋਲ ਵਗੈਰਾ ਵੀ ਮਿਲ ਜੂਗੇ ਤੇ ਦੋ ਸੌ ਪਝੱਤਰ ਰੁਪਏ ਤੋਂ ਸਟਾਰਟ ਹੋਏ। ਦੇਖੋ ਜੀ, ਦੋ ਸੌ ਪਝੱਤਰ ਰੁਪਏ ਸਟਾਰਟ ਲਿਖਿਆ ਹੋਇਆ ਰੇਟ ਤੇ ਵੱਖ ਵੱਖ ਤੁਹਾਨੂੰ ਮਿਲ ਜੂਗੇ ਰੇ ਰੇਟ 'ਚ। ਤੇ ਇਹ ਵੀ ਸਟੋਲ ਸਰਦੀਆਂ ਦਾ ਸਟੋਲ ਹੈਗੇ ਆ। ਦੇਖੋ, ਇੱਧਰ ਵੀ ਦੋ ਸੌ ਪਝੱਤਰ ਰੁਪਏ ਵੀ ਲਿਖਿਆ ਹੋਇਆ ਤੇ ਕਾਫੀ ਸਟੋਕ ਹੈਗਾ ਵਧੀਆ, ਦੇਖ ਸਕਦੇ ਆ। ਲਓ ਜੀ, ਤੇ ਇੱਧਰ ਵੀ ਸਟੋਲ ਵਗੈਰਾ ਮਿਲ ਜੂਗੇ। ਸ਼ੋਲ ਦੋ ਸੌ ਪਝੱਤਰ ਰੁਪਏ ਤੋਂ ਸਟਾਰਟ ਹੋਇਆ। ਦੇਖੋ, ਦੋ ਸੌ ਪਝੱਤਰ ਰੁਪਏ ਤੋਂ ਤੁਹਾਨੂੰ ਸਟਾਰਟ ਮਿਲੂਗਾ। ਇਹ ਦੇਖੋ, ਲਿਖਿਆ ਹੋਇਆ ਵੀ ਰੇਟ ਦੋ ਸੌ ਪਝੱਤਰ ਰੁਪਏ। ਤੇ ਇਸ ਤਰ੍ਹਾਂ ਤੁਹਾਨੂੰ ਕਾਫੀ ਸਟਾਕ ਮਿਲ ਜੂਗਾ ਇੱਥੇ। ਤੇ ਲਓ ਜੀ, ਤੇ ਤੇ ਸਾਹਮਣੇ ਵੀ ਤੁਹਾਨੂੰ ਦਿਖਾਏ ਸੀ ਪਹਿਲਾਂ। ਤੇ ਇਹ ਵੀ ਲੇਡੀਜ਼ ਸਟੋਲ ਵਾ, ਸ਼ੋਲ ਵਾ, ਵਿੱਚ ਸਟੋਲ ਵਾ, ਮਿਲ ਜੂਗੇ ਤੁਹਾਨੂੰ। ਤੁਹਾਨੂੰ ਲੇਡੀਜ਼ ਕੋਟੀਆਂ ਮਿਲ ਜੂਗੀਆਂ, ਦੋ ਸੌ ਤੋਂ ਸਟਾਰਟ ਵਾ ਤੇ ਦੇਖ ਸਕਦੇ ਆ। ਤੇ ਸਵਾ ਦੋ ਸੌ ਸਟਾਰਟ ਵਾ ਲੇਡੀਜ਼ ਕੁੜਤੀਆਂ ਤੇ ਕਲਰ ਵੀ ਵੱਖ ਵੱਖ ਮਿਲ ਜੂਗੇ। ਦੋ ਸੌ ਪੱਚੀ ਰੁਪਏ ਤੋਂ ਸਟਾਰਟ ਵਾ ਇਹ। ਲਓ ਜੀ, ਇਹ ਦੇਖੋ ਜੀ। ਲਓ ਜੀ, ਇੱਧਰ ਦੋ ਸੌ ਪੱਚੀ ਰੁਪਏ ਤੋਂ ਸਟਾਰਟ ਵਾ ਲੇਡੀਜ਼ ਕੁੜਤੀ।
ਹਾਂਜੀ ਜੀ, ਇੱਧਰ ਦੋ ਸੌ ਪੱਚੀ ਰੁਪਏ ਤੋਂ ਤੁਹਾਨੂੰ ਲੇਡੀਜ਼ ਕੋ ਕੋਟੀ ਸਟਾਰਟ ਵਾ ਤੇ ਦੋ ਸੌ ਪੱਚੀ 'ਚ, ਪਰ ਇਹ 'ਚ ਪੋਕਿਟ ਨਹੀਂ ਹੈਗੀ ਤੇ ਦੋ ਸੌ ਪੱਚੀ ਪੱਚੀ 'ਚ ਤੁਹਾਨੂੰ ਕਲਰ ਮਿਲ ਜੂਗੇ। ਕਲਰ ਵੱਖ ਵੱਖ ਵਾ ਤੇ ਪੋਕਿਟ ਹੈ ਨਹੀਂ ਇਹਨਾਂ ਇਹਦੇ ਨਾਲ, ਬਸ ਪੋਕਿਟ ਨਹੀਂ ਹੈਗੀ ਇਹਦੇ ਨਾਲ ਤੇ ਮਿਲ ਜੂਗੀ। ਤੇ ਇੱਧਰ ਵੀ ਇਹ ਲੇਡੀਜ਼ ਕੋ ਕੋਟੀਆਂ ਹੀ ਆ ਸਾਰੀਆਂ ਤੁਹਾਨੂੰ। ਤੇ ਲੋ ਜੀ, ਲੇਡੀਜ਼ ਕੋਟੀਆਂ ਇਹ ਸਾਰੀਆਂ। ਤੇ ਤੇ ਇਸ ਤਰ੍ਹਾਂ ਲੇਡੀਜ਼ ਇਹ ਸਾਰੀਆਂ ਕੋਟੀਆਂ ਲੇਡੀਜ਼ ਕੋਟੀਆਂ ਇਹ ਤੁਹਾਨੂੰ ਮਿਲ ਜੂਗੀਆਂ, ਦੇਖ ਸਕਦੇ ਆ। ਇੱਧਰ ਵੀ ਇਹ ਲੇਡੀਜ਼ ਕੋਟੀਆਂ ਆ, ਦੇਖ ਸਕਦੇ ਸਾਹਮਣੇ, ਤੇ ਮਿਲ ਜੂਗੇ ਤੁਹਾਨੂੰ। ਲਓ ਜੀ, ਇੱਧਰ ਵੀ ਲੇਡੀਜ਼ ਸਟਾਕ ਹੀ ਆ ਸਾਰਾ, ਕੁੜੀਆਂ ਦਾ ਹੀ ਆ। ਤੇ ਦੇਖ ਸਕਦੇ ਇੱਧਰ ਕੁ ਕੁੜੀਆਂ ਦੇ ਟੋਪ ਵਗੈਰਾ ਮਿਲ ਜੂਗੇ ਤੁਹਾਨੂੰ। ਤੇ ਤੇ ਰੇਟ ਰੇਟ ਵੱਖ ਵੱਖ ਰੇਟ ਵਾ ਇਹੋ। ਤੇ ਲਓ ਜੀ, ਇੱਧਰ ਵੀ ਇਹ ਲੌਂਗ ਕੋਟ ਵੀ ਮਿਲ ਜੂਗੇ ਤੁਹਾਨੂੰ। ਇਹ ਟੋਪ ਵਗੈਰਾ ਆ, ਇੱਧਰ ਲੌਂਗ ਕੋਟ ਵੀ ਇਸ ਤਰ੍ਹਾਂ ਦੇ ਮਿਲ ਜੂਗੇ ਜੀ। ਲੌਂਗ ਕੋਟ ਵੀ ਤੁਹਾਨੂੰ ਮਿਲ ਜੂਗੇ। ਤੇ ਤੇ ਇੱਧਰ ਵੀ ਕੁੜੀਆਂ ਦੇ ਵਾਸਤੇ ਤੁਹਾਨੂੰ ਮਿਲ ਜੂਗਾ ਸਟਾਕ। ਇਹ ਵੀ ਕੁੜੀਆਂ ਦਾ ਹੀ ਆ ਸਾਰਾ, ਸ਼ੋਰਟ 'ਚ ਵੀ ਮਿਲ ਜੂਗੀਆਂ ਤੇ ਲੌਂਗ ਦੇ ਵਿੱਚ ਵੀ ਹੈਗਾ ਆ। ਤੇ ਦੇਖ ਸਕਦੇ ਆ ਇੱਧਰ ਸ਼ੋਰਟ ਦੇ ਵਿੱਚ ਵਾ ਤੇ ਇੱਧਰ ਵੀ ਸ਼ੋਰਟ ਦੇ ਵਿੱਚ ਵਾ ਲੌਂਗ ਦੇ। ਇੱਧਰ ਵੀ ਬਿਨਾਂ ਬਾਜੂ ਤੋਂ ਵੀ ਤੁਹਾਨੂੰ ਕੋਟੀਆਂ ਮਿਲ ਜੂਗੀਆਂ, ਬਾਜੂ ਵਾਲੀ ਵੀ ਮਿਲ ਜੂਗੀ, ਬਿਨਾਂ ਬਾਜੂ ਤੋਂ ਵੀ ਕੋਟੀਆਂ ਮਿਲ ਜੂਗੀਆਂ। ਤੇ ਦੇਖ ਸਕਦੇ ਆ। ਲਓ ਜੀ, ਇਹ ਵੀ ਸਾਢੇ ਤਿੰਨ ਸੌ ਸਟਾਰਟ ਵਾ ਬਿਨਾਂ ਬਾਜੂ ਤੋਂ, ਤਿੰਨ ਤੋਂ ਅਠਾਰਾਂ ਮਹੀਨੇ ਤੱਕ ਦੇ। ਲਓ ਜੀ, ਲਓ ਜੀ। ਤੇ ਵੈਰਾਈਟੀ ਦੀ ਗੱਲ ਕਰੀਏ ਤੇ ਵੈਰਾਈਟੀ ਕਾਫੀ ਆ। ਤੇ ਇਹ ਲੇਡੀਜ਼ ਹੀ ਹੈਗੀਆਂ ਆ ਕੋਟੀਆਂ, ਪਰ ਇਹਦੇ ਨਾਲ ਪੋਕਿਟ ਨਹੀਂ ਮਿਲੂਗੀ ਤੁਹਾਨੂੰ। ਤੇ ਇਹ ਵੀ ਬਿਨਾਂ ਬਾਜੂ ਤੋਂ ਹੀ ਆ। ਤੇ ਇਹਦਾ ਵੀ ਰੇਟ ਵੱਖ ਵੱਖ ਰੇਟ ਵਾ, ਰੇਟ ਵੱਖ ਵੱਖ ਵਾ ਇਹਨਾਂ ਦੇ। ਤੇ ਦੇਖ ਸਕਦੇ ਆ। ਤੇ ਇੱਧਰ ਵੀ ਕੋਟੀਆਂ ਤੁਹਾਨੂੰ ਚਾਰ ਸੌ ਤੋਂ ਸਟਾਰਟ ਮਿਲ ਜੂਗੀ। ਤੇ ਲੇਡੀਜ਼ ਕੋਟੀ ਚਾਰ ਸੌ ਸਟਾਰਟ ਵਾ। ਤੇ ਕਲਰ ਵੀ ਵੱਖ ਵੱਖ ਆ ਤੁਹਾਨੂੰ ਦੇਖੋ, ਤੇ ਕਲਰ ਵੀ ਹੈਗੇ ਆ, ਵੱਖ ਵੱਖ ਕਲਰ ਮਿਲ ਜੂਗੇ ਦੇਖੋ ਜੀ। ਤੇ ਇੱਧਰ ਵੀ ਤੁਹਾਨੂੰ ਲੇਡੀਜ਼ ਹੀ ਲੌਂਗ ਕੋਟੀਆਂ ਮਿਲ ਜੂਗੀਆਂ। ਇਸ ਤਰ੍ਹਾਂ ਦੀ ਲੌਂਗ ਕੋਟੀਆਂ ਦੇਖੋ, ਤੇ ਲੌਂਗ ਕੋਟੀਆਂ ਆ, ਪ੍ਰਾਈਸ ਵੱਖ ਵੱਖ ਹੈਗੇ ਆ। ਤੇ ਜਿਹੜੀ ਤੇ ਸਟਾਰਟ ਜੇ ਜੇ ਕਹੀਏ ਤਾਂ ਦੋ ਸਵਾ ਦੋ ਸੌ, ਦੋ ਸੌ ਪੱਚੀ ਤੋਂ ਸਟਾਰਟ ਹੋ ਕੇ ਤੇ ਹਜ਼ਾਰ ਹਜ਼ਾਰ ਤੱਕ ਕੋਟੀਆਂ ਮਿਲ ਜੂਗੀਆਂ ਤੁਹਾਨੂੰ ਵਧੀਆ 'ਚ ਵੈਰਾਈਟੀ 'ਚ। ਇਹ ਵਧੀਆ ਵੈਰਾਈਟੀ 'ਚ ਆ ਦੇਖੋ, ਤੇ ਕਾਫੀ ਸਟਾਕ ਹੈਗਾ ਆ, ਤੇ ਦੇਖ ਸਕਦੇ ਇੱਧਰ। ਤੇ ਇੱਧਰ ਵੀ ਤੁਹਾਨੂੰ ਲੇਡੀਜ਼ ਸਟਾਕ ਸਾਰਾ ਮਿਲ ਜੂਗਾ ਤੇ ਕੋਟੀਆਂ ਸਾਰੇ ਕਲਰ ਵੱਖ ਵੱਖ ਮਿਲ ਜੂਗੇ। ਤੇ ਬੰਦ ਗਲੇ ਵਾਲੀਆਂ ਕੋਟੀਆਂ ਆ ਸਾਰੀਆਂ ਤੇ ਮਿਲ ਜੂਗੀਆਂ। ਇੱਧਰ ਵੀ ਸਾਰਾ ਲੇਡੀਜ਼ ਕੋਟੀਆਂ ਬੰਦ ਗਲੇ ਵਾਲੀਆਂ ਆ। ਤੇ ਇਹ ਦੇਖੋ, ਤੁਸੀਂ ਦੇਖ ਸਕਦੇ ਸਾਹਮਣੇ ਬੰਦ ਗਲੇ ਵਾਲੀਆਂ ਕੋਟੀਆਂ ਤੇ ਤੁਹਾਨੂੰ ਵੱਖ ਵੱਖ ਰੇਟ ਔਰ ਵੱਖ ਵੱਖ ਪ੍ਰਾਈਸ ਰੇਟ 'ਚ ਤੁਹਾਨੂੰ ਮਿਲ ਜੂਗੀ। ਤੇ ਦੇਖ ਸਕਦੇ ਸਾਹਮਣੇ। ਲਓ ਜੀ, ਵੀ ਚਾਰ ਸੌ ਰੁਪਏ 'ਚ ਇਸ ਤਰ੍ਹਾਂ ਦੇ ਲੇਡੀਜ਼ ਜੈਕਟਾਂ ਮਿਲ ਜੂਗੀਆਂ ਤੇ ਸਾਢੇ ਚਾਰ ਸੌ, ਚਾਰ ਸੌ 'ਚ ਜੈਕਟਾਂ ਮਿਲ ਜੂਗੀਆਂ ਤੁਹਾਨੂੰ। ਇਹ ਦੇਖੋ, ਇਹ ਸਾਰੀਆਂ ਲੇਡੀਜ਼ ਜੈਕਟਾਂ ਆ, ਸਾਢੇ ਪੰਜ ਸੌ, ਸਾਢੇ ਛੇ ਸੌ, ਰੇਟ ਵੱਖ ਵੱਖ ਹੈਗੇ ਆ। ਤੇ ਮੋਟੀਆਂ ਜੈਕਟਾਂ ਬਿਨਾਂ ਬਾਜੂ ਤੋਂ ਆ, ਤੇ ਦੇਖ ਸਕਦੇ ਆ। ਇੱਧਰ ਵੀ ਕੋਟ ਵੀ ਮੋਟੇ ਮਿਲ ਜੂਗੇ ਤੁਹਾਨੂੰ। ਲੇਡੀਜ਼ ਕੋਟ ਸਾਢੇ ਤਿੰਨ ਸੌ ਪ੍ਰਾਈਸ ਹੈ, ਲਿਖੋ ਲਿਖਿਆ ਹੋਇਆ ਸਾਢੇ ਤਿੰਨ ਸੌ ਪ੍ਰਾਈਸ 'ਚ। ਤੇ ਲਓ ਜੀ, ਤੇ ਬਿਨਾਂ ਬਾਜੂ ਤੋਂ ਵੀ ਮਿਲ ਜੂਗੇ ਤੁਹਾਨੂੰ ਇਸ ਤਰ੍ਹਾਂ ਦੇ ਗਰਮ ਜੈਕਟਾਂ ਤੇ ਬਾਜੂ ਵਾਲੀਆਂ ਵੀ ਮਿਲ ਜੂਗੀਆਂ। ਪ੍ਰਾਈਸ ਵੱਖ ਵੱਖ ਆ, ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ, ਸਾਢੇ ਚਾਰ ਸੌ, ਪੰਜ ਸੌ, ਇਸ ਤਰ੍ਹਾਂ ਸਟਾਰਟ ਵਾ ਸ਼ੁਰੂ ਆ, ਤੇ ਦੇਖ ਸਕਦੇ ਆ। ਤੇ ਆਹ ਸਾਰੀਆਂ ਲੇਡੀਜ਼ ਹੀ ਬਾਜੂ ਵਾਲੀਆਂ ਔਰ ਬਿਨਾਂ ਬਾਜੂ ਵਾਲੀਆਂ ਤੋਂ ਤੁਹਾਨੂੰ ਜੈਕਟਾਂ ਦਿਖਾ ਰਹੇ ਆ। ਤੇ ਇੱਧਰ ਵੀ ਜੈਕਟਾਂ ਸ਼ੋਰਟ 'ਚ ਵੀ ਮਿਲ ਜੂਗੀਆਂ ਜੈਕਟਾਂ ਤੁਹਾਨੂੰ ਇਸ ਤਰ੍ਹਾਂ, ਤੇ ਸ਼ੋਰਟ 'ਚ ਵੀ ਹੈਗੀਆਂ, ਤੇ ਇਸ ਤਰ੍ਹਾਂ ਬੰਦ ਗਲੇ ਵਾਲੀਆਂ ਵੀ ਤੁਹਾਨੂੰ ਜੈਕਟਾਂ ਮਿਲ ਜੂਗੀਆਂ। ਤੇ ਟੋਪ ਵਗੈਰਾ ਆ, ਤੇ ਬੰਦ ਗਲੇ ਵਾਲੇ ਇਸ ਤਰ੍ਹਾਂ ਦੇ ਟੋਪ ਵੀ ਤੁਹਾਨੂੰ ਮਿਲ ਜੂਗੇ। ਰੇਟ ਲਿਖਿਆ ਹੋਇਆ ਸਾਢੇ ਚਾਰ ਸੌ ਤੇ ਪੰਜ ਸੌ 'ਚ। ਤੇ ਲਓ ਜੀ, ਤੇ ਬੰਦ ਗਲੇ ਵਾਲੇ ਤੁਹਾਨੂੰ ਮਿਲ ਜੂਗੇ ਇਸ ਤਰ੍ਹਾਂ ਦੇ ਨਾਈਟ ਸੂਟ ਦੋ ਸੌ ਪਝੱਤਰ ਰੁਪਏ 'ਚ, ਦੇਖੋ ਲਿਖਿਆ ਹੋਇਆ ਰੇਟ। ਤੇ ਇੱਧਰ ਵੀ ਮਿਲ ਜੂਗੇ। ਤੇ ਇਹ ਦੇਖੋ ਜੀ, ਇੱਧਰ ਵੀ ਤੁਹਾਨੂੰ ਕੋਟ ਵਗੈਰਾ ਤੁਹਾਨੂੰ ਮਿਲ ਜੂਗੇ। ਕਾਫੀ ਵਧੀਆ ਕੋਟ ਵਾ ਤੇ ਚਾਰ ਸੌ ਰੇਟ ਲਿਖਿਆ ਹੋਇਆ ਤੇ ਵੱਖ ਵੱਖ ਰੇਟ ਵਾ ਇਸ ਤਰ੍ਹਾਂ ਕੋਟਾਂ ਦੇ। ਤੇ ਇਹ ਦੇਖੋ, ਸਾਰੇ ਕੋਟ ਹੀ ਦਿਖਾ ਰਹੇ ਆ ਤੁਹਾਨੂੰ।
ਤੇ ਇੱਧਰ ਵੀ ਸਾਰੀਆਂ ਕੋਟੀਆਂ ਵਗੈਰਾ ਤੁਹਾਨੂੰ ਦਿਖਾਤੀਆਂ ਆ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਆਉਣਾ ਕਿੱਥੇ ਆ? ਭੀਮ ਸਵੀਟ ਸ਼ੋਪ ਤੇ ਨਾਲ ਹੀ ਇਹ ਹੈਗਾ ਵੀ ਟੂ ਮਾਲ। ਤੇ ਇੱਧਰ ਵੀ ਲੇਡੀਜ਼ ਕੋਟੀਆਂ ਤੁਹਾਨੂੰ ਮਿਲ ਜੂਗੀਆਂ। ਤੇ ਦੇਖ ਸਕਦੇ ਆ, ਲੇਡੀਜ਼ ਕੋਟੀਆਂ ਇੱਧਰ ਵੀ ਤੁਹਾਨੂੰ ਮਿਲ ਜੂਗੀਆਂ, ਵੈਰਾਈਟੀ ਕਾਫੀ ਹੈ। ਤੇ ਲਓ ਜੀ, ਲਓ ਜੀ, ਲਓ ਜੀ, ਇੱਕ ਵਾਰੀ ਨਿਗਾਹ ਫਿਰ ਕਰ ਲਓ। ਤੇ ਲੌਂਗ ਕੋਟੀਆਂ ਆ ਜਾਂਦੀਆਂ ਲੇਡੀਜ਼, ਤੇ ਸ਼ੋਰਟ 'ਚ ਵੀ, ਲੌਂਗ 'ਚ ਵੀ, ਸਾਰੇ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਮਿਲ ਜੂਗੀ ਇੱਥੇ ਜੀ। ਇੱਧਰ ਵੀ ਤੁਹਾਨੂੰ ਇਸ ਤਰ੍ਹਾਂ ਦੇ ਕੋਟੀਆਂ, ਲੌਂਗ ਕੋਟੀਆਂ 'ਚ ਕੋਟੀਆਂ ਮਿਲ ਜੂਗੀਆਂ ਤੇ ਰੇਟ ਵੀ ਲਿਖੇ ਹੋਏ ਆ ਉੱਤੇ। ਤੇ ਦੇਖ ਸਕਦੇ ਆ। ਲਓ ਜੀ, ਸਾਰਾ ਤੁਹਾਨੂੰ ਸਟਾਕ ਇੱਥੇ ਦਿਖਾਤਾ ਹੈ। ਗਰਲਜ਼ ਕੁੜੀਆਂ ਦੇ ਵਾਸਤੇ ਵੀ ਹੈਗਾ ਹੈ ਸਟਾਕ ਤੇ ਲੇਡੀਜ਼ ਵਾਸਤੇ ਵੀ ਸਟਾਕ ਸਾਰਾ ਹੈਗਾ। ਟੋਪ ਵਗੈਰਾ ਮਿਲ ਜੂਗੇ ਤੇ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਹੈ ਇੱਥੇ ਤੇ ਮਿਲ ਜੂਗੀ ਤੁਹਾਨੂੰ। ਤੇ ਜ਼ਰੂਰ ਵਿਜ਼ਿਟ ਕਰੋ। ਆਉਣਾ ਕਿੱਥੇ ਹੈ? ਭੀਮ ਸਵੀਟ ਸ਼ੋਪ ਤੇ ਨਾਲ ਮੋਲ ਵਾ, ਵੀ ਟੂ ਮੋਲ। ਤੇ ਇਸ ਤਰ੍ਹਾਂ ਦੇ ਵੀ ਕੋਟ ਵਗੈਰਾ ਮਿਲ ਜੂਗੇ। ਲਓ ਜੀ, ਇਸ ਤਰ੍ਹਾਂ ਦੇ ਵੀ ਕੋਟ ਮਿਲ ਜੂਗੇ ਲੇਡੀਜ਼, ਦੇਖ ਸਕਦੇ ਆ। ਤੇ ਕਾਫੀ ਕਲਰ ਵੀ ਵੱਖ ਵੱਖ ਤੁਹਾਨੂੰ ਮਿਲ ਜੂਗੇ। ਕੋਟ ਵਗੈਰਾ ਲਗਾਣੇ ਆ ਤੇ ਇਸ ਤਰ੍ਹਾਂ ਦੇ ਕੋਟ ਵੀ ਮਿਲ ਜੂਗੇ। ਲੌਂਗ ਕੋਟ, ਸ਼ੋਰਟ 'ਚ ਦੋਨੋਂ ਤਰ੍ਹਾਂ ਦੇ ਕੋਟ ਮਿਲ ਜੂਗੇ ਜੀ। ਲੋ ਜੀ, ਇੱਧਰ ਹੈਗਾ ਲੇਡੀਜ਼ ਕੁੜਤੇ ਵਗੈਰਾ ਤੁਹਾਨੂੰ ਮਿਲ ਜੂਗੇ। ਚਾਹੇ ਤੁਸੀਂ ਪਾਰਟੀ ਵੇਅਰ ਕੁੜਤੇ ਚਾਹੀਦੇ ਜਾਂ ਘਰ ਪਾਉਣ ਨੂੰ ਕੁੜਤੇ ਚਾਹੀਦੇ ਆ, ਤੇ ਤੁਹਾਨੂੰ ਇੱਥੇ ਹਰ ਇੱਕ ਤਰ੍ਹਾਂ ਦੇ ਲੇਡੀਜ਼ ਕੁੜਤੇ ਮਿਲ ਜੂਗੇ। ਦੇਖ ਸਕਦੇ ਆ ਵੈਰਾਈਟੀ। ਤੇ ਲਓ ਜੀ, ਤੇ ਇੱਧਰ ਵੀ ਇਸ ਤਰ੍ਹਾਂ ਹੀ ਲੇਡੀਜ਼ ਕੁੜਤੇ ਤੁਹਾਨੂੰ ਮਿਲ ਜੂਗੇ ਤੇ ਪਾਰਟੀ ਵੇਅਰ ਵੀ ਕੁੜਤੇ ਮਿਲ ਜੂਗੇ ਇਸ ਤਰ੍ਹਾਂ ਦੇ ਲੇਡੀਜ਼। ਤੇ ਇੱਧਰ ਵੀ ਸਾਹਮਣੇ ਤੁਹਾਨੂੰ ਲੇਡੀਜ਼ ਕੁੜਤੇ ਮਿਲ ਜੂਗੇ, ਪਾਰਟੀ ਵੇਅਰ ਕੁੜਤੇ ਹਰ ਇੱਕ ਤਰ੍ਹਾਂ ਦੇ ਮਿਲ ਜੂਗੇ ਜੀ ਇੱਧਰ। ਤੇ ਇੱਧਰ ਵੀ ਦੇਖੋ ਜੀ, ਪਾਰਟੀ ਵੇਅਰ ਡਰੈਸਾਂ ਤੁਹਾਨੂੰ ਮਿਲ ਜੂਗੀਆਂ, ਚਾਹੇ ਘਰ ਪਾਉਣ ਵਾਸਤੇ ਚਾਹੇ ਬਹੁਤ ਸੋਹਣੀਆਂ ਡਰੈਸਾਂ ਹੈ ਇੱਥੇ। ਕੁੜਤੇ ਵਗੈਰਾ ਲੱਗੇ ਹੋਏ ਲੇਡੀਜ਼, ਬਿਨਾਂ ਬਾਜੂ ਤੋਂ ਬਾਜੂ ਵਾਲੇ ਹਰ ਇੱਕ ਤਰ੍ਹਾਂ ਦੇ ਤੁਹਾਨੂੰ ਮਿਲ ਜੂਗੇ। ਇਹ ਦੇਖ ਸਕਦੇ ਆ, ਇਹ ਦੇਖੋ ਜੀ। ਤੇ ਲਓ ਜੀ, ਤੇ ਰੇਟ ਵੀ ਉੱਤੇ ਲਿਖੇ ਹੋਏ ਆ ਸਾਰੇ ਤੇ ਨਾਲ ਨਾਲ ਰੇਟ ਵੀ ਲਿਖੇ ਹੋਏ ਆ ਜੀ। ਤੇ ਲਓ ਜੀ, ਇਹ ਸਾਰੇ ਲੇਡੀਜ਼ ਕੁੜਤੇ ਦਿਖਾ ਰਹੇ ਆ ਤੁਹਾਨੂੰ ਤੇ ਬਹੁਤ ਸੋਹਣੇ ਕੁੜਤੇ ਆ ਤੇ ਰੇਟ ਵੱਖ ਵੱਖ ਵਾ। ਇਹ ਸਾਢੇ ਚਾਰ ਸੌ ਸਟਾਰਟ ਵਾ, ਦੇਖੋ ਜੀ, ਸਾਢੇ ਚਾਰ ਸੌ ਸਟਾਰਟ ਵਾ ਤੇ ਬਹੁਤ ਸੋਹਣੀ ਵੈਰਾਈਟੀ ਆ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਤੇ ਲੋ ਜੀ, ਇਸ ਤਰ੍ਹਾਂ ਕਢਾਈ ਹੋਇਆ, ਗਲੇ ਤੇ ਕਢਾਈ ਆ, ਵੀਹ ਗਲੇ 'ਚ ਵੀ ਤੁਹਾਨੂੰ ਮਿਲ ਜੂਗੇ। ਤੇ ਸਾਰੇ ਇਹ ਲੇਡੀਜ਼ ਸਟਾਕ ਦਿਖਾ ਰਹੇ ਆ। ਲੋ ਜੀ, ਲੋ ਜੀ, ਬਹੁਤ ਸੋਹਣੀਆਂ ਡਰੈਸਾਂ ਵਗੈਰਾ ਤੁਹਾਨੂੰ ਮਿਲ ਜੂਗੀ, ਗਲੇ ਤੇ ਕਢਾਈ ਮਿਲੂਗੀ। ਇਹ ਦੇਖੋ, ਇਹ ਪੱਲੇ ਤੇ ਵੀ ਤੁਹਾਨੂੰ ਕਢਾਈ ਮਿਲ ਜੂਗੀ ਇਸ ਤਰ੍ਹਾਂ ਤੇ ਬਾਹਰ ਲੌਂਗ ਡਰੈਸਾਂ ਵੀ ਮਿਲ ਜੂਗੀਆਂ ਤੇ ਜਿਸ ਤਰ੍ਹਾਂ ਦੀ ਵੀ ਚਾਹੁੰਦੇ ਆ ਡਰੈਸਾਂ ਮਿਲ ਜੂਗੀ ਤੁਹਾਨੂੰ। ਤੁਹਾਨੂੰ ਲੈਗਿਸ ਵਗੈਰਾ ਵੀ ਮਿਲ ਜੂਗੀਆਂ ਤੇ ਦੇਖ ਸਕਦੇ ਇੱਧਰ ਸਾਹਮਣੇ ਸਰਦੀਆਂ ਦੀਆਂ ਸਾਰੀਆਂ ਲੈਗਿਸ ਲੱਗੀਆਂ ਹੋਈਆਂ ਆ ਤੇ ਲੈਗਿਸ ਇਹ ਸਾਰੀਆਂ ਸਰਦੀਆਂ ਦੀਆਂ ਲੈਗਿਸ ਆ ਤੇ ਲੈਗੀਆਂ ਵੀ ਤੁਹਾਨੂੰ ਸਰਦੀਆਂ ਦੀਆਂ ਮਿਲ ਜੂਗੀਆਂ ਤੇ ਮੈਚਿੰਗ ਕਰਕੇ ਤੁਸੀਂ ਲੈ ਸਕਦੇ ਆ। ਸਰਦੀਆਂ ਦੀ ਲੈਗਿਸ ਵੀ ਆ ਇੱਥੇ, ਤੁਹਾਨੂੰ ਚੁੰਨੀਆਂ ਵਗੈਰਾ ਵੀ ਮਿਲ ਜੂਗੀਆਂ ਤੇ ਪਝੱਤਰ ਪਝੱਤਰ ਰੁਪਏ 'ਚ ਲੱਗੀਆਂ ਹੋਈਆਂ ਚੁੰਨੀਆਂ ਇਸ ਤਰ੍ਹਾਂ ਦੀਆਂ। ਤੇ ਜੇ ਸਟੋਲ ਕਹੀਏ, ਸਟੋਲ ਵੀ ਤੁਹਾਨੂੰ ਇੱਕ ਸੌ ਪਝੱਤਰ, ਡੇਢ ਸੌ ਇਸ ਤਰ੍ਹਾਂ ਦੇ ਸਟੋਲ ਵੀ ਮਿਲ ਜੂਗੇ ਤੇ ਦੇਖ ਸਕਦੇ ਆ। ਤੇ ਦੋ ਸੌ, ਡੇਢ ਸੌ। ਤੇ ਤੁਹਾਨੂੰ ਇਸ ਤਰ੍ਹਾਂ ਦੇ ਪਜਾਮੇ ਵੀ, ਪੂਰੀ ਡਰੈਸ ਇਸ ਤਰ੍ਹਾਂ ਦੀ ਮਿਲ ਜੂਗੀ ਤੁਹਾਨੂੰ ਲੇਡੀਜ਼ ਤੇ ਕੁੜੀਆਂ ਵਾਸਤੇ ਇਸ ਤਰ੍ਹਾਂ ਦੀਆਂ ਡਰੈਸ ਵੀ ਤੁਹਾਨੂੰ ਮਿਲ ਜੂਗੀਆਂ। ਦੇਖੋ ਨਾਈਟ ਸੂਟ 'ਚ ਤੇ ਇਹ ਨਾਈਟ ਸੂਟ 'ਚ ਵਾ ਡਰੈਸਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਲਓ ਜੀ, ਇਹ ਨਾਈਟੀਆਂ ਵੀ ਉੱਤੇ ਲੱਗੀਆਂ ਹੋਈਆਂ ਤੇ ਨਾਈਟ ਸੂਟ ਵੀ ਲੱਗੇ ਹੋਏ ਆ ਤੇ ਇਸ ਤਰ੍ਹਾਂ ਤੁਹਾਨੂੰ ਮਿਲ ਜੂਗੇ ਨਾਈਟ ਸੂਟ ਔਰ ਨਾਈਟ ਡਰੈਸਾਂ ਤੇ ਮਿਲ ਜੂਗੇ।